ਹਾਂ ਜੀ, ਮੈਂ ਚਾਰ ਸਾਲ ਪੰਜ ਸਾਲ ਸਾਡੇ ਘਰ ਨੂੰ ਰਸਤਾ ਨਹੀਂ ਸੀ, ਤਾਂ ਰਸਤਾ ਲੈਣ ਵਾਸਤੇ ਮੈਨੂੰ ਕੋਰਟ 'ਚ ਆਉਣਾ ਪਿਆ। ਇੱਥੇ ਬਲਵਿੰਦਰ ਸਿੰਘ ਦੇ ਥਰੂ ਤੇ ਇਹਨਾਂ ਨੇ ਮੇਰਾ ਸਾਥ ਦਿਆ, ਸਾਥ ਦੇ ਕੇ ਅਤੇ ਮੈਨੂੰ ਦੋ ਕਨਾਲ ਦੋ ਮਰਲੇ ਦਾ ਰਸਤਾ ਵੀ ਮਿਲ ਗਿਆ, ਦੋ ਦੋ ਗੱਠੇ ਦਾ।
ਵੀ ਸਾਡੀ ਬੇਨਤੀ ਤੁਹਾਡੇ ਰਾਹੀਂ ਡੀਸੀ ਮੁਹਾਲੀ ਨੂੰ ਹੈ, ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਹੈ ਵੀ ਉਹ ਇਸ ਚੀਜ਼ ਤੇ ਵਿਚਾਰ ਕਰਨ ਤਾਂ ਕਿ ਪਰਸੋਂ ਨੂੰ ਜੇ ਇਲੈਕਸ਼ਨ ਹੋ ਗਿਆ ਫੇਰ ਦੁਬਾਰੇ ਕੇਸ ਪਾਉਂਦੀ ਫਿਰੂਗੀ ਬੀਬੀ, ਕੁਛ ਕਰਦੀ ਫਿਰੂਗੀ। ਉਹਨਾਂ ਦੇ ਕਾਗਜ਼ ਜਿਹੜੇ ਪੇਪਰ ਨੇ ਭਰੇ ਵੇ ਉਹ ਰੱਦ ਹੋਣੇ ਚਾਹੀਦੇ ਆ।
ਮੈਂ ਵਿੰਦਰ ਸਿੰਘ ਭਾਗੂ ਮੇਰਾ Shivalik T V Channel ਤੇ ਤੁਹਾਡਾ ਸਵਾਗਤ ਹੈ। ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਨਿਊਜ਼ ਆ ਰਹੀ ਹੈ ਕਿ ਪਿੰਡ ਧਰਮਗੜ੍ਹ ਤੋਂ ਬੀਬੀ ਗੁਰਮੀਤ ਕੌਰ ਨੂੰ ਬੜੀ ਜੱਦੋ-ਜਹਿਦ ਨਾਲ ਰਸਤਾ ਮਿਲਿਆ ਸੀ, ਤਾਂ ਜੇ ਵਿਰੋਧੀ ਹੈ ਜੋ ਉਹ ਹੁਣ ਦੁਬਾਰੇ ਇਲੈਕਸ਼ਨ ਲੜ ਕੇ, ਜਾਣੀ ਕਿ ਜਿਮਨੀ ਚੋਣ ਲੜ ਕੇ ਧਮਕੀਆਂ ਦੇ ਰਹੇ ਨੇ ਕਿ ਜੇ ਅਸੀਂ ਮੈਂਬਰ ਪੰਚਾਇਤ ਬਣ ਗਏ ਤਾਂ ਤੁਹਾਡਾ ਰਸਤਾ ਦੁਬਾਰੇ ਅਸੀਂ ਫੇਰ ਲੈ ਲਵਾਂਗੇ। ਸੋ ਸਾਰੀ ਡਿਟੇਲ ਤੁਹਾਨੂੰ ਐਸ ਸੀ ਬੀ ਸੀ ਮਹਾਪੰਚਾਇਤ ਦੇ ਕਾਰਕੁਨ ਬਲਵਿੰਦਰ ਸਿੰਘ ਕੁੰਬੜਾ ਦੱਸਣਗੇ। ਸੋ ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਪਹਿਲਾਂ ਤਾਂ ਮੈਂ ਸਾਰਾ ਸਾਰਾ ਜਿਹੜਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਪ੍ਰੈਸ ਵਾਲੇ ਵੀਰ ਸਾਡਾ ਸਹਿਯੋਗ ਪੂਰਨ ਤੌਰ ਤੇ ਦੇ ਰਹੇ ਹੋ। ਜਦੋਂ ਵੀ ਕਿਸੇ ਦੀ ਆਵਾਜ਼ ਸਰਕਾਰੀ ਦਰਬਾਰੇ ਨਹੀਂ ਪਹੁੰਚਦੀ, ਪ੍ਰਸ਼ਾਸਨ ਤੱਕ ਨਹੀਂ ਪਹੁੰਚਦੀ, ਤੁਹਾਡੇ ਰਾਹੀਂ ਅਸੀਂ ਆਵਾਜ਼ ਪਹੁੰਚਾ ਸਕਦੇ ਹਾਂ। ਦੂਜੇ ਸਾਡੇ ਰੱਬ ਵਰਗੇ ਸਰੋਤੇ ਤੁਹਾਡੇ ਰਾਹੀਂ ਸਾਡੀ ਆਵਾਜ਼ ਕਲਕਲੀ ਸੁਣ ਸਕਦੇ ਵੀ ਮੈਟਰ ਕੀ ਹੈ, ਲੜਾਈ ਕਿਹੜੀ ਹੈ। ਗੱਲ ਹੱਕਾਂ ਦੀ ਕਰ ਲਈਏ, ਚਾਹੇ ਉਹ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਗੱਲ ਕਰ ਲਈਏ, ਚਾਹੇ ਜਨਰਲ ਸੀਟਾਂ ਦੀ ਗੱਲ ਕਰ ਲਈਏ। ਅੱਜ ਜਿਹੜੀ ਇਹ ਜਨਰਲ ਪਰਿਵਾਰ ਹੈ, ਜਨਰਲ ਸੀਟਾਂ ਤੇ ਜਿਹੜੀ ਹੈ ਚੋਣ ਹੋਣ ਜਾ ਰਹੀ ਹੈ ਸਰਪੰਚੀ ਦੀ। ਰਹਿੰਦੀਆਂ ਜਿਹੜੀਆਂ ਪੰਜਾਬ 'ਚ ਇਲੈਕਸ਼ਨ ਸੀ ਪੰਚਾਂ ਦੇ ਤੇ ਸਰਪੰਚਾਂ ਦੇ, ਉਹ ਐਤਵਾਰ ਨੂੰ ਇਲੈਕਸ਼ਨ ਜਿਹੜਾ ਹੋ ਰਿਹਾ, ਪਰਸੋਂ ਨੂੰ ਐਤਵਾਰ ਹੈ, ਉਸ ਨੂੰ ਐਤਵਾਰ ਨੂੰ ਜਿਹੜਾ ਇਲੈਕਸ਼ਨ ਪੰਜਾਬ 'ਚ ਹੋ ਰਿਹਾ ਪੰਚਾਂ ਸਰਪੰਚਾਂ ਦਾ। ਉਸੇ ਲੜੀ 'ਚ ਅੱਜ ਪਿੰਡ ਧਰਮਗੜ੍ਹ ਦੀ ਇੱਕ ਪੰਚਾਇਤ ਹੈ ਜਿੱਥੇ ਪੰਚਾਂ ਨੇ ਬਣਨਾ ਗਾ ਤੇ ਸ਼ਾਇਦ ਇੱਕ ਬੀਬੀ ਰਿਜ਼ਰਵ ਆਪਣਾ ਸਰਬਸੰਮਤੀ ਨਾਲ ਵੀ ਚੋਣ ਹੋ ਚੁੱਕੀ ਹੈ ਇੱਕ ਪੰਚ ਦੀ। ਤੇ ਬੀਬੀ ਗੁਰਮੀਤ ਕੌਰ ਸਾਡੇ ਕੋਲ ਬੈਠੇ ਨੇ, ਪਿਛਲੇ ਕਾਫੀ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ। ਮੈਂ ਵੀ ਇਹਨਾਂ ਦੇ ਨਾਲ ਪਹਿਲਾਂ ਦਸ ਪੰਜ ਚਾਰ ਪੰਜ ਸਾਲ ਲੜਾਈ ਲੜੀ ਹੈ। ਇੱਕ ਪਰਿਵਾਰ ਤੋਂ, ਜਿਹੜੇ ਪਰਿਵਾਰ ਤੋਂ ਪੰਚਾਇਤੀ ਲੈਂਡ, ਜਿਹੜੀ ਪੰਚਾਇਤੀ ਜ਼ਮੀਨ ਪਹਿਲਾਂ ਛੜਾਈ ਹੈ, ਬਹੁਤ ਔਖੀ ਛੜਾਈ ਹੈ ਪੰਚਾਇਤੀ ਜ਼ਮੀਨ। ਉਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਚੋਂ ਸੀ, ਸਹੁਰਾ ਪਹਿਲਾਂ ਸਰਪੰਚ ਸੀ, ਉਹ ਪਹਿਲਾਂ ਉਹਨਾਂ ਦੀ ਸੱਸ ਜਿਹੜੀ ਹੁਣ ਨੂੰਹਾਂ ਖੜਨ ਲੱਗੀਆਂ, ਇੱਕ ਭਤੀਜ ਨੂੰਹ ਹੈਗੀ, ਇੱਕ ਸਕੀ ਨੂੰਹ ਹੈ, ਉਹ ਖੜਨ ਲੱਗੀਆਂ ਤਾਂ ਉਹਨਾਂ ਦਾ ਸਹੁਰੇ ਨੇ ਪਹਿਲਾਂ ਆਪਣੀ ਘਰ ਵਾਲੀ ਦਾ ਨਾਂ ਜਿਹੜਾ ਹੈਗਾ ਪੰਚਾਇਤੀ ਜ਼ਮੀਨ 'ਚ ਸ਼ਾਇਦ ਉਹ ਖਾਨਾ ਕਾਸ਼ਤਕਾਰਾਂ 'ਚ ਜਾਂ ਦੂਜੇ 'ਚ ਪਾਤਾ ਸੀ, ਜਿਹਨੂੰ ਤੜਾਉਣ ਲਈ ਤਿੰਨ ਸਾਲ ਲੱਗ ਗਏ। ਤਿੰਨ ਸਾਲ ਤੋਂ ਬਾਅਦ ਇਹ ਬੀਬੀ ਨੂੰ ਰਸਤਾ ਮਿਲਿਆ ਘਰ ਨੂੰ ਲੱਗਣ ਲਈ, ਜਿਸ ਤੇ ਸਾਡਾ ਘੱਟੋ ਘੱਟ ਉੱਥੇ ਕੁਝ ਵੀ ਨਹੀਂ ਹੋਇਆ ਤਾਂ ਲੱਖ ਡੇਢ ਲੱਖ ਰੁਪਈਆ ਦੋ ਖਰਚਾ ਹੋ ਗਿਆ।
ਅਲੱਗ-ਅਲੱਗ ਵਕੀਲ ਕਰਨੇ ਪਏ। ਪਚੱਤਰ ਸਾਲ ਦੀ ਲੇਡੀ ਨੂੰ, ਬੀਬੀ ਨੂੰ ਘੁੰਮਣਾ ਪਿਆ, ਜਦ ਕਿ ਹਾਰਟ ਦੀ ਮਰੀਜ਼ ਹੈ, ਹਾਰਟ ਦੀ ਮਰੀਜ਼ ਹੈ। ਬੇਟਾ ਵਿਦੇਸ਼ ਗਿਆ ਵਾ ਇਹਨਾਂ ਦਾ ਤੇ ਘਰ ਵਾਲਾ ਹੈ ਨਹੀਂ, ਤੇ ਇਹ ਦੋਨੇ ਜਣੀਆਂ ਸੱਸ ਤੇ ਨੂੰਹ ਦੋਨੇ ਜਣੀਆਂ ਨੇ ਲੜਾਈ ਲੜੀ ਹੈ ਤਿੰਨ ਲੰਬੇ ਸਮੇਂ ਤੋਂ। ਪਰ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡਾਇਰੈਕਟਰ ਪੰਚਾਇਤ ਨੂੰ ਤੇ ਚੋਣ ਕਮਿਸ਼ਨ ਪੰਜਾਬ ਨੂੰ ਤੇ ਡੀਸੀ ਮੁਹਾਲੀ ਨੂੰ ਵੀ ਜਿਹੜਾ ਪਹਿਲਾਂ ਹੀ ਡਿਫਾਲਟਰ ਨੇ, ਜਿਹੜੇ ਪਹਿਲਾਂ ਹੀ ਪੰਚਾਇਤੀ ਲੈਂਡ ਛਡਾਈ ਹੈ, ਜਿਨ੍ਹਾਂ ਤੋਂ ਜ਼ਮੀਨ ਛੱਡੀ ਹੈ, ਉਹਨਾਂ ਨੂੰ ਦੁਬਾਰੇ ਫਿਰ ਪੰਚ ਬਣਾਤਾ ਤਾਂ ਇਹ ਬੀਬੀ ਚਾਰ ਪੰਜ ਸਾਲ ਸੱਤ ਸਾਲ ਫਿਰ ਲੜਾਈ ਲੜਨ ਜੋਗੀ ਹੋ ਜਾਊਗੀ, ਜੇਕਰ ਅਜਿਹੇ ਪੰਚ ਪਿੰਡ 'ਚ ਚੁਣ ਲਏ। ਮੇਰੇ ਵੱਲੋਂ ਪੂਰੇ ਪੰਜਾਬ 'ਚ ਮੈਂ ਕਹਿੰਦਾ ਵੀ ਪੂਰੇ ਪੰਜਾਬ 'ਚ ਦੇਖ ਕੇ ਬੰਦਿਆਂ ਨੂੰ ਪੰਚ ਸਰਪੰਚ ਬਣਾਓ, ਜਿਹੜਿਆਂ ਕੋਲੇ ਪੰਚਾਇਤੀ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ ਦੱਬੀਆਂ ਵੀਆਂ, ਉਹ ਦੱਸੋ ਕਿਸ ਤੋਂ ਛੁਡਵਾਉਂਗੇ? ਜਦੋਂ ਬੰਦਾ ਆਪ ਨਹੀਂ ਸਹੀ ਸਲਾਮਤ ਹੈ, ਸਾਫ ਸੁਥਰਾ ਹੈ, ਆਪ ਨਿਰਦੋਸ਼ ਨਹੀਂ ਹੈ, ਉਹ ਦੂਜੇ ਤੋਂ ਕਿਵੇਂ ਜਿਹੜੀ ਪੰਚਾਇਤੀ ਲੈਂਡ ਛਡਾਊਗਾ? ਤਾਂ ਇਹ ਚੀਜ਼ਾਂ ਜਿਹੜੇ ਪੰਚ ਤੇ ਸਰਪੰਚ ਨੇ, ਇਹ ਪੰਚਾਇਤੀ ਲੈਂਡ ਨੂੰ, ਧਰਮਸ਼ਾਲਾ ਨੂੰ, ਮੰਦਰ, ਮਸਜਿਦ, ਗੁਰਦੁਆਰਿਆਂ ਦੇ ਸਾਹਮਣੇ ਜਿਹੜੀ ਜਗ੍ਹਾ ਪਈ ਹੁੰਦੀ ਹੈ, ਇਹਨਾਂ ਦੇ ਰੱਖ ਰਖਾਅ ਲਈ ਹੁੰਦੇ ਆ। ਪਰ ਉਹ ਤਾਂ ਆਪ ਖੁਦ ਦੱਬੀ ਬੈਠੇ ਨੇ, ਉਹਨਾਂ ਨੂੰ ਇਹ ਪੰਚ ਸਰਪੰਚ ਬਣਾ ਦੇਣਗੇ, ਫਿਰ ਉਹ ਕਿਵੇਂ ਸੇਫ ਰਹੂਗਾ? ਜਿਵੇਂ ਕਹਿੰਦੇ ਉਹੀ ਮੈਂ ਤੁਹਾਨੂੰ ਕਹਾਵਤ ਹੈ ਪੁਰਾਣੀ ਇੱਕ ਗੀਤ ਦੇ ਰਾਹੀਂ ਵੀ ਦੁੱਧ ਦੀ ਰਾਖੀ, ਜੇ ਦੁੱਧ ਦੀ ਰਾਖੀ ਬਿੱਲੇ ਨੂੰ ਬਿਠਾ ਲਓਗੇ ਤਾਂ ਉਹ ਕਿੰਨੀ ਦੇਰ ਜਿਹੜੇ ਸੇਫ ਰਹੂਗਾ ਦੁੱਧ, ਨਹੀਂ ਤਾਂ ਉਹ ਹੱਥ ਪੈਰ ਮਾਰ ਕੇ ਡੋਲਦਾ ਦਊਗਾ ਜੇਕਰ ਪੀ ਨਹੀਂ ਗਿਆ। ਇਹੀ ਕੰਮ ਇਹ ਪੰਚਾਇਤੀ ਲੈਂਡ ਪਿੰਡ ਧਰਮ ਧਰਮਗੜ੍ਹ ਦੀ ਹੈ। ਵੀ ਸਾਡੀ ਬੇਨਤੀ ਤੁਹਾਡੇ ਰਾਹੀਂ ਡੀਸੀ ਮੁਹਾਲੀ ਨੂੰ ਹੈ, ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਹੈ ਵੀ ਉਹ ਇਸ ਚੀਜ਼ ਤੇ ਵਿਚਾਰ ਕਰਨ ਤਾਂ ਕਿ ਪਰਸੋਂ ਨੂੰ ਜੇ ਇਲੈਕਸ਼ਨ ਹੋ ਗਿਆ ਫੇਰ ਦੁਬਾਰੇ ਕੇਸ ਪਾਉਂਦੀ ਫਿਰੂਗੀ ਬੀਬੀ, ਕੁਛ ਕਰਦੀ ਫਿਰੂਗੀ। ਉਹਨਾਂ ਦੇ ਕਾਗਜ਼ ਜਿਹੜੇ ਪੇਪਰ ਨੇ ਭਰੇ ਵੇ ਉਹ ਰੱਦ ਹੋਣੇ ਚਾਹੀਦੇ ਆ। ਜਿਹੜੀ ਚੁਣੀ ਗਈ ਲੇਡੀ ਸਰਬਸੰਮਤੀ ਨਾਲ, ਉਹਦੀ ਚੋਣ ਰੱਦ ਹੋਣੀ ਚਾਹੀਦੀ ਹੈ। ਨਿਰਪੱਖ ਜਿਹਦੇ ਕੋਲੇ ਨਹੀਂ ਪ੍ਰਾਪਰਟੀ ਪਹਿਲਾਂ ਦੱਬੀ ਵੀ, ਸ਼ਾਮਲਾਟ 'ਚ ਕੋਈ ਕਬਜ਼ਾ ਨਹੀਂ, ਉਹ ਬੰਦਿਆਂ ਨੂੰ ਪੰਚ ਤੇ ਸਰਪੰਚ ਚੁਣਿਆ ਜਾਵੇ।
ਤੇ ਸਰ, ਜਿੱਦਾਂ ਤੁਸੀਂ ਕਹਿੰਦੇ ਮਾਲਕਾਨਾ ਹੱਕ ਦਿੱਤਾ ਗਿਆ ਹੈਗਾ, ਇਹਦੇ ਵਿੱਚ ਪਟਵਾਰੀ ਤੋਂ ਲੈ ਕੇ ਤਹਿਸੀਲਦਾਰ ਸਾਹਿਬ ਇਹਦੇ ਵੀ ਸ਼ਾਮਲ ਹੋਣਗੇ, ਤੁਹਾਨੂੰ ਕੀ ਲੱਗਦਾ?
ਜਦੋਂ ਪਿੰਡ ਦਾ ਇੱਕ ਸਰਪੰਚ ਹੋਵੇ, ਜਦੋਂ ਕਹਿੰਦੇ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ, ਇੱਕ ਡੀਡੀਪੀਓ, ਬੀਡੀਪੀਓ ਜਾਂ ਇੱਕ ਪਟਵਾਰੀ ਤੇ ਕੰਨ ਕੋ, ਜਦੋਂ ਇੱਕ ਪਿੰਡ ਦਾ ਸਰਪੰਚ ਤਸਦੀਕ ਕਰਦਾ, ਜਦੋਂ ਆਪਾਂ ਕੋਈ ਵੀ ਤਸਦੀਕ ਕਰਾਉਣਾ, ਉਹ ਸਰਪੰਚ ਨੇ ਗਲਤ ਤਸਦੀਕ ਕਰਨਾ ਜਾਂ ਸਹੀ ਕਰਨਾ, ਉਹਦਾ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਬਹੁਤ ਸਾਰੇ ਲੋਕ ਜਿਹੜੇ ਆਇਡੈਂਟੀਫਾਈ ਜਿਹੜੇ ਗਲਤ ਕਰ ਦਿੰਦੇ, ਜਦੋਂ ਸਰਪੰਚ ਪਿੰਡ ਦਾ ਕਹਿੰਦਾ, ਉਹਦੀ ਫਿਰ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਜਿਵੇਂ ਅੱਜ ਸਰਪੰਚਾਂ ਦੀ ਮੌਜੂਦਾ ਸਰਕਾਰ ਨਾਲ, ਪਿਛਲੇ ਸਰਪੰਚਾਂ ਨਾਲ ਅਕਾਲੀਆਂ ਦੀ, ਕਾਂਗਰਸ ਦੀ, ਮੌਜੂਦਾ ਸਰਕਾਰ ਸਰਪੰਚਾਂ ਦੀ ਸੁਣਦੀ ਹੈ ਤਾਂ ਕਿ ਉਹ ਇਲੈਕਟਡ ਮੈਂਬਰ ਨੇ, ਹਰ ਰੋਜ਼ ਰੈਲੀਆਂ ਦਾ ਇਕੱਠ ਕਰਨਾ, ਹਰ ਰੋਜ਼ ਬੰਦਿਆਂ ਦਾ ਇਕੱਠ ਕਰਨਾ ਸਰਪੰਚ ਦੀ ਲੋੜ ਹੈ, ਉਹ ਸਾਰੇ ਚੰਗੇ ਮਾੜੇ ਕੰਮ ਕਰਾ ਲੈਂਦੇ।
ਤੁਸੀਂ ਅੱਜ ਇੱਕ ਪਿੰਡ ਦੀ ਗੱਲ ਕਰੋ, ਤੁਹਾਨੂੰ ਕੀ ਲੱਗਦਾ ਕਿ ਜੇ ਡਿਪਾਰਟਮੈਂਟ ਜਾਂ ਮੁੱਖ ਮੰਤਰੀ ਵੀ ਆਰਡਰ ਦੇਣ ਤੇ ਪੂਰੇ ਪੰਜਾਬ ਦੇ ਵਿੱਚ ਇੱਦਾਂ ਦੇ ਕੇਸ ਕਾਫੀ ਨਿਕਲਣਗੇ ਹੋਰ?
ਮੈਂ ਕਿਹਾ ਜੀ ਲੱਖਾਂ ਕੇਸ, ਲੱਖਾਂ ਕੇਸ ਨਿਕਲਣਗੇ ਇਦਾਂ ਦੇ। ਜਿਵੇਂ ਬਠੋਈ ਕਲਾਂ ਦੀ ਕੱਲ੍ਹ ਇਕੱਠ ਵੀ ਕਰਿਆ ਸੀ, ਖਬਰਾਂ ਵੀ ਲੱਗੀਆਂ, ਜਿਹੜੇ ਵਿਅਕਤੀਆਂ ਨੇ ਪਿਛਲੇ ਪੱਚੀ ਤੀਹ ਸਾਲ ਤੋਂ ਜ਼ਮੀਨ ਤੇ ਕਬਜ਼ਾ ਕੀਤਾ ਸੀ, ਉਹਨਾਂ ਤੋਂ ਕਬਜ਼ਾ ਬਹੁਤ ਔਖਾ ਸਰਕਾਰ ਨੇ ਛੁਡਾਇਆ ਸੀ, ਪਰ ਅੱਜ ਸਰਕਾਰ ਨੂੰ ਦੁਬਾਰੇ ਕਬਜ਼ਾ ਲੈਣਾ ਫੇਰ ਔਖਾ ਹੋ ਗਿਆ, ਤਾਂ ਕਿ ਉਹ ਕੋਠੀਆਂ ਤੱਕ ਸ਼ਾਮਲਾਟ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਪਹਿਲਾਂ ਉਹਨਾਂ ਨੇ ਠੇਕੇ ਤੇ ਲੈ ਲਈ, ਫਿਰ ਉਹ ਕੋਠੀਆਂ ਪਾ ਗਏ, ਹੁਣ ਉਹਨਾਂ ਦੇ ਹੀ ਪੰਜ ਸਰਪੰਚ ਬਣਨ ਲੱਗੇ, ਦੱਸੋ ਕਿਵੇਂ ਛਡਾਊਗਾ ਕੋਈ? ਜੇ ਗੱਲ ਕਰ ਲਈਏ ਮੁਹਾਲੀ ਦੀ, ਜੇ ਮੁਹਾਲੀ ਆਪਾਂ ਨਗਰ ਨਿਗਮ 'ਚ ਆ ਜਾਈਏ, ਜਦੋਂ ਇੱਕ ਐਮਸੀ ਨੇ ਨਜਾਇਜ਼ ਕਬਜ਼ਿਆਂ ਤੇ ਹਟਾਉਂਦਾ ਜਾਂ ਐਮਸੀ ਖੁਦ ਨਜਾਇਜ਼ ਕਬਜ਼ੇ ਕਰ ਰਿਹਾ, ਦੱਸੋ ਕੀ ਹਟਾਊਗਾ ਲੋਕਾਂ ਨੂੰ? ਸਾਡੇ ਕੋਲੇ ਬਹੁਤ ਸਾਰੀਆਂ ਐਗਜ਼ਾਮਪਲਾਂ, ਉਦਾਹਰਨਾਂ ਹੈਗੀਆਂ।
ਕੁਬੜਾ ਸਾਹਿਬ, ਜਿਹੜੇ ਤੁਹਾਡੇ ਕੋਲ ਮੋਰਚੇ ਤੇ ਪਹੁੰਚੇ ਨੇ, ਜਿਹੜਾ ਸਰਪੰਚ ਦੀ ਗੱਲ ਕਰੋ, ਇੱਕ ਚੋਣ ਹੋ ਚੁੱਕੀ ਹੈ, ਇੱਕ ਦੀ ਹੋਣੀ ਹੈ, ਤੁਹਾਡੇ ਵੱਲੋਂ ਮੋਰਚੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਜਿੱਦਾਂ ਤੁਸੀਂ ਅਪੀਲ ਕਰ ਰਹੇ ਹੋ ਜਾਂ ਕੋਈ ਲੀਗਲ ਕਾਰਵਾਈ ਅੱਗੇ ਤੱਕ ਕੀਤੀ ਹੋਵੇ?
ਅਸੀਂ ਅੱਜ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਡਾਇਰੈਕਟਰ ਪੰਚਾਇਤ ਨੂੰ ਤੇ ਦੂਜਾ ਡੀਸੀ ਮੁਹਾਲੀ ਨੂੰ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ, ਜੇਕਰ ਇਹ ਨਹੀਂ ਹੁੰਦਾ ਤਾਂ ਪੂਰੇ ਪੰਜਾਬ 'ਚ ਸਾਡੇ ਜਿਹੜਾ ਹੈਗਾ ਮੋਰਚਾ ਉਹ ਮੁਹਿੰਮ ਚਲਾਊਗਾ। ਜਿਹੜੇ ਨਵੇਂ ਪੰਚ ਸਰਪੰਚ ਚੁਣੇਗੇ, ਜਿਹੜੇ ਨੇ ਪੰਚਾਇਤੀ ਜ਼ਮੀਨਾਂ ਦੱਬੀ ਜਾਵੇ ਆ, ਉਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਤੋਰਾਂਗੇ ਤੇ ਤੁਹਾਡਾ ਸਹਿਯੋਗ ਪੂਰਨ ਤੌਰ ਤੇ ਪਹਿਲਾਂ ਵੀ ਹੈ, ਹੁਣ ਵੀ ਹੋਊਗਾ ਤੇ ਬਾਅਦ 'ਚ ਵੀ ਰਹੂਗਾ।
ਤੇ ਤੁਹਾਨੂੰ ਲੱਗਦਾ ਕਿ ਤੁਸੀਂ ਡਿਲੇ ਕਰ ਚੁੱਕੇ ਹੋ, ਕਿਉਂਕਿ ਸਤਾਈ ਨੂੰ ਤਾਂ ਵੋਟਾਂ ਹੈਗੀਆਂ, ਹੁਣ ਸਮਾਂ ਥੋੜਾ ਰਹਿ ਗਿਆ, ਸਰਕਾਰ ਨੂੰ ਵੀ ਜਾਂਚ ਪੜਤਾਲ ਕਰਨ 'ਚ ਟਾਈਮ ਲੱਗੇਗਾ, ਇਸ ਚੀਜ਼ ਨੂੰ ਡੀਸੀ ਨੂੰ ਦੇਖਣਾ ਪਏਗਾ।
ਦੇਖੋ, ਜਦੋਂ ਇਲੈਕਸ਼ਨ ਡਿਕਲੇਅਰ ਹੋਇਆ, ਦੋ ਦਿਨ ਚਾਰ ਦਿਨ ਪਹਿਲਾਂ ਪੇਪਰ ਭਰੇ ਹੈ, ਲੋਕਾਂ ਨੂੰ ਆਪਣੀਆਂ ਪ੍ਰੋਬਲਮ, ਆਪਣੇ ਕੰਮ ਹੈ, ਜਿਵੇਂ ਬੀਬੀ ਦਾ ਇਲਾਜ ਚੱਲਦਾ ਸੀ, ਇਹਨਾਂ ਦੀ ਇਲਾਜ ਗੱਲ ਚੱਲ ਰਹੀ ਹੈ ਪੰਜ ਸੱਤ ਦਿਨ ਤੋਂ, ਦਸ ਦਿਨ ਤੋਂ, ਪਰ ਲੇਕਿਨ ਫੋਰਟਿਸ ਹਸਪਤਾਲ ਜਾਣਾ, ਚੈੱਕਅਪ ਕਰਾਉਣਾ, ਮੈਂ ਨਹੀਂ ਕਹਿੰਦਾ ਮਰੀਜ਼ ਨੂੰ ਛੱਡ ਕੇ ਤੁਸੀਂ ਇੱਥੇ ਪ੍ਰੈਸ ਨੂੰ ਆ ਜਾਓ ਜਾਂ ਤੁਸੀਂ ਕੰਪਲੇਂਟਾਂ, ਪਹਿਲਾਂ ਮਰੀਜ਼ ਨੂੰ ਬਚਾਉਣ ਦਾ ਹੱਕ ਹੈਗਾ, ਬਾਅਦ ਚ ਆਪਾਂ ਇਹ ਜਿਹੜੇ ਕੰਮ ਜਿਹੜੇ ਘਰੇਲੂ ਕਰਨਗੇ।
ਤੇ ਜੇ ਨਹੀਂ ਹੁੰਦੀ ਇਸ ਤਰ੍ਹਾਂ ਦੀ, ਜੋ ਚੁਣੇ ਜਾਂਦੇ ਆ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਨਜਾਇਜ਼ ਕਬਜ਼ੇ ਵੀ ਕੀਤੇ ਉਹਨਾਂ ਨੇ, ਸਰਕਾਰੀ ਜ਼ਮੀਨਾਂ ਵੀ ਦੱਬੀਆਂ, ਜੇ ਨਹੀਂ ਹੁੰਦਾ ਫਿਰ ਤੁਹਾਡੇ ਮੋਰਚੇ ਦਾ ਕੀ ਐਕਸ਼ਨ ਹੋਏਗਾ?
ਅਸੀਂ ਆਪਣਾ ਮੋਰਚਾ ਜਿਹੜਾ ਹੈਗਾ ਇੱਕ ਪੀ I L public ਹਿੱਤ ਪਟੀਸ਼ਨ ਜਿਹੜਾ ਮਾਨਯੋਗ ਹਾਈ ਕੋਰਟ ਪਾ ਦਾਂਗੇ, ਆਹ ਸਾਰੀਆਂ ਅਰਜ਼ੀਆਂ ਲੈ ਕੇ, ਜਿਵੇਂ ਅਸੀਂ ਐਪਲੀਕੇਸ਼ਨਾਂ ਦਿੱਤੀਆਂ, ਅਸੀਂ ਤੁਹਾਡੇ ਰਾਹੀਂ ਪੂਰੇ ਪੰਜਾਬ 'ਚ ਜੇ ਕਿਸੇ ਵੀ ਪੰਚ ਤੇ ਸਰਪੰਚ ਦੇ ਖਿਲਾਫ ਦਿੱਤੀ ਹੈ, ਬਾਕੀ ਉਹ ਗਿਲਟੀ ਪਾਇਆ ਗਿਆ, ਫਰਾਡ ਪਾਇਆ ਗਿਆ ਜਾਂ ਉਹਨਾਂ ਪੰਚਾਇਤੀ ਜ਼ਮੀਨ ਦੱਬੀ ਵੀ ਹੈ, ਉਹ ਸਿਰਫ ਡਾਕੂਮੈਂਟ ਸਾਨੂੰ ਦੇਣ ਤਾਂ ਅਸੀਂ ਆਪਣੇ ਖਰਚੇ ਤੇ ਮੋਰਚਾ ਆਪਣੇ ਖਰਚੇ ਤੇ ਇੱਕ ਪੀ I L public ਹਿੱਤ ਪਟੀਸ਼ਨ ਪਾਊਗਾ, ਤਾਂ ਕਿ ਜਿਹੜੇ ਪੰਚ ਸਰਪੰਚ ਦਾਗੀ ਨੇ, ਪੰਚ ਸਰਪੰਚ ਦਾਗੀ ਨੇ, ਉਹ ਐਵੇਂ ਨਾ ਹੋਏ ਜਿਵੇਂ ਮੰਤਰੀ ਐਮ ਐਲ ਏ ਦੀਆਂ ਪਹਿਲਾਂ ਵਜ਼ੀਰ ਦੱਬ ਰਹੇ ਨੇ, ਫਿਰ ਬਾਅਦ ਚ ਉਹਨਾਂ ਦੀ ਜਾਂਚ ਹੁੰਦੀ ਰਹੂਗੀ, ਪੰਜ ਸਾਲ ਇਸੇ ਤਰ੍ਹਾਂ ਲੰਘ ਜਾਂਦੇ ਫਿਰ।
ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੇ ਲੋਕ ਨੇ, ਪਿੰਡ ਦੇ ਵੋਟਰ ਨੇ, ਉਹ ਵੋਟ ਦੇਣਗੇ ਇਹੋ ਜਿਹੇ ਲੋਕਾਂ ਨੂੰ?
ਮੈਂ ਕਿਹਾ ਜੀ, ਜਦੋਂ ਦੇਖੋ ਪਿੰਡ 'ਚ ਵੀਹ ਪਰਸੈਂਟ ਲੋਕ ਹੋ ਸਕਦੇ ਹੈ ਵੀ ਨਹੀਂ ਸਮਝਣਾ, ਅੱਸੀ ਪਰਸੈਂਟ ਲੋਕ ਹੈ ਇਹ ਗੱਲ ਨੂੰ ਸਮਝਣਗੇ ਤੇ ਸੁਣਨਗੇ ਤੇ ਤੁਹਾਡੀ ਖਬਰਾਂ ਰਾਹੀਂ ਜਿਹੜਾ ਅਸਰ ਕਰਨਗੇ, ਹੋਰ ਪਿੰਡਾਂ 'ਚ ਵੀ ਅਸਰ ਹੋ ਜਾਊਗਾ ਜਿਹੜੀ ਤੁਹਾਡੀ ਇਹ ਜਿਹੜੀ ਗੱਲ ਜਾ ਰਹੀ ਹੈ।
ਬੜਾ ਪਿੰਡ ਦੇ ਲੋਕਾਂ ਨੂੰ ਪਤਾ ਬਈ ਇਹ ਅਮ, ਦਾਗੀ ਨੇ ਤੇ ਕਿੰਨਾ ਕੁ ਸਪੋਰਟ ਨੂੰ ਦੇਣਗੇ, ਉਹ ਵਿਰੋਧ ਕਿੰਨਾ ਕਰਦੇ ਨੇ ਪਿੰਡ ਵਿੱਚ ਉਹਨਾਂ ਦਾ?
ਮੈਂ ਕਿਹਾ ਜੀ, ਹੁਣ ਤੁਹਾਡੇ ਰਾਹੀਂ ਅਸੀਂ ਖਬਰ ਦੇਣ ਲੱਗੇ, ਲਿਖਤੀ ਪਿੰਡ ਦਾ ਛੱਡ ਦਿਓ, ਜੇਕਰ ਉਹ ਪ੍ਰਸ਼ਾਸਨ ਚਾਹੇ ਤਾਂ ਸਿਰਫ ਸਾਨੂੰ ਡੀਸੀ ਦੇ ਆਰਡਰ ਚਾਹੀਦੇ ਹੈ, ਇਲੈਕਸ਼ਨ ਕਮਿਸ਼ਨ ਦੇ ਆਰਡਰ ਚਾਹੀਦੇ ਹੈ, ਪੰਚਾਇਤ ਜਿਹੜੇ ਮਰਜ਼ੀ ਪਿੰਡ ਦੇ ਹੋਣ, ਪਰ ਜੇਕਰ ਉਹ ਆਰਡਰ ਕਰ ਦਿੰਦਾ ਵੀ ਇਹ ਬੰਦੇ ਖੜਨ ਦੇ ਲਾਇਕ ਨਹੀਂ ਹੈ, ਫਿਰ ਸਾਡਾ ਕੋਈ ਮੈਟਰ ਹੀ ਨਹੀਂ ਹੈ ਉਹਨਾਂ ਦਾ। ਪਿੰਡ ਦੇ ਲੋਕ ਕੀ ਕਹਿਣਗੇ ਕੀ ਨਹੀਂ ਕਹਿਣਗੇ, ਸਿਰਫ ਡੀਸੀ ਨੂੰ ਚਾਹੀਦਾ, ਡੀਸੀ ਮੁਹਾਲੀ ਦੀ ਡਿਊਟੀ ਬਣਦੀ ਹੈ, ਇਲੈਕਸ਼ਨ ਕਮਿਸ਼ਨ ਪੰਜਾਬ ਦੀ ਡਿਊਟੀ ਬਣਦੀ ਹੈ, ਡੀਡੀਪੀਓ ਬੀਡੀਓ ਦੀ ਜਿਨ੍ਹਾਂ ਦੇ ਅਧੀਨ ਆਉਣੇ ਆ।
ਤੇ ਜਿਹੜਾ
ਇਹ ਅਸੀਂ ਤਾਂ ਦੇ ਰਹੇ ਨੇ ਪਹਿਲਾਂ ਦਰਖਾਸਤਾਂ ਤਾਂ ਕਿ ਸਾਡੀਆਂ ਕੋਰਟਾਂ 'ਚ ਕੰਮ ਆਉਣਗੀਆਂ। ਕੱਲ੍ਹ ਨੂੰ ਕੋਰਟ 'ਚ ਕੁਐਸਚਨ ਹੋਊਗਾ, ਤੁਸੀਂ ਕਿਉਂ ਨਹੀਂ ਇਹ ਜਿਹੜੀਆਂ ਪਹਿਲਾਂ ਦਰਖਾਸਤਾਂ ਦਿੱਤੀਆਂ। ਇਹ ਸਿਰਫ ਅਸੀਂ ਕੋਰਟ ਵਾਸਤੇ ਇੱਕ ਗਰਾਊਂਡ ਬਣਾ ਰਹੇ, ਕੋਰਟ ਵਾਸਤੇ ਗਰਾਊਂਡ ਬਣਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ, ਦਰਖਾਸਤਾਂ ਦੀ ਲੋੜ ਹੈ।
ਸਰ, ਜਿਹੜੇ ਸਰਬਸੰਮਤੀ ਨਾਲ ਚੁਣਿਆ ਹੀ ਗਿਆ ਹੈਗਾ, ਉਹਨੂੰ ਆਪਾਂ ਰੱਦ ਕਿੱਦਾਂ ਕਰਾ ਸਕਦੇ ਆ?
ਉਹ ਮਹਾਰਾਜ ਇਸ ਤਰ੍ਹਾਂ ਉਸੇ ਵਾਰਡ 'ਚ, ਪਿੰਡ 'ਚ ਵਾਰਡਬੰਦੀ ਹੋਈ ਵੀ ਹੈ, ਉਸੇ ਵਾਰਡ ਦੀ ਦੁਬਾਰਾ ਇਲੈਕਸ਼ਨ ਹੋ ਸਕਦੀ ਹੈ।
ਜਦ ਚੁਣੇ ਸਰਬਸੰਮਤੀ ਨਾਲ ਗਿਆ, ਉਹ 'ਚ ਇਲੈਕਸ਼ਨ ਦੀ ਲੋੜ ਹੀ ਨਹੀਂ ਰਹੀ ਫਿਰ।
ਮੈਂ ਕਿਹਾ ਜੀ ਜਦੋਂ ਪੰਚ ਖੜਨਗੇ ਉਹਦਾ ਵਿਰੋਧ ਕਰਨਗੇ, ਫਰਜ਼ ਕਰੋ ਉਹਨੂੰ ਨਕਾਰ ਦਿੰਦੇ ਤਾਂ ਹੋਰ ਦੋਵਾਂ ਨੇ ਪੰਚਾਂ ਨੇ ਖੜੇ ਹੋ ਜਾਣਾ, ਕਿਹੜਾ ਕਹਿੰਦਾ ਵੀ ਮੈਨੂੰ ਨਾ।
ਤੇ ਫਿਰ ਹੁਣ ਕਿੱਦਾਂ ਚੁਣਿਆ ਗਿਆ ਸਰਬਸੰਮਤੀ ਨਾਲ?
ਸਰਬਸੰਮਤੀ ਨਾਲ ਇੱਕ ਇਲੈਕਸ਼ਨ ਇੱਕ ਦੀ ਕਰਾਈ ਸੀ, ਉਹਦੀ ਦਬਾਅ ਜਾਂ ਪ੍ਰੈਸ਼ਰ ਪਾਇਆ, ਕਿਸੇ ਤਰ੍ਹਾਂ ਕਰਿਆ, ਉਹਨੇ ਐਪਲੀਕੇਸ਼ਨ ਵਾਪਸ ਲੈ ਲਈ, ਉਹਨੇ ਐਪਲੀਕੇਸ਼ਨ ਸ਼ਾਇਦ ਵਾਪਸ ਲੈ ਲਈ ਹੈ।
ਹਾਂ, ਵਾਪਸ ਲੈ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਜੀ ਧਰਮਗੜ੍ਹ ਹੈ ਅਤੇ ਮੇਰਾ ਨਾਂ ਗੁਰਮੀਤ ਕੌਰ ਹੈ। ਤਾਂ ਜੀ ਮੈਂ ਚਾਰ ਸਾਲ ਪੰਜ ਸਾਲ ਸਾਡੇ ਘਰ ਨੂੰ ਰਸਤਾ ਨਹੀਂ ਸੀ, ਤਾਂ ਰਸਤਾ ਲੈਣ ਵਾਸਤੇ ਮੈਨੂੰ ਕੋਰਟ 'ਚ ਆਉਣਾ ਪਿਆ ਇੱਥੇ ਬਲਵਿੰਦਰ ਸਿੰਘ ਦੇ ਥਰੂ। ਤੇ ਇਹਨਾਂ ਨੇ ਮੇਰਾ ਸਾਥ ਦਿਆ, ਸਾਥ ਦੇ ਕੇ ਮੈਨੂੰ ਚਾਰ ਸਾਲ ਕੇਸ ਲੜਨਾ ਪਿਆ। ਕੇਸ ਲੜ ਕੇ ਉਹ ਪੰਚਾਇਤੀ ਜਗ੍ਹਾ ਇੱਕ ਕਨਾਲ ਛੇ ਮਰਲੇ ਸੀ, ਉਹ ਜਗ੍ਹਾ ਵੀ ਪੰਚਾਇਤ ਦੇ ਅੰਡਰ ਹੋ ਗਈ ਅਤੇ ਮੈਨੂੰ ਦੋ ਕਨਾਲ ਦੋ ਮਰਲੇ ਦਾ ਰਸਤਾ ਵੀ ਮਿਲ ਗਿਆ, ਦੋ ਦੋ ਗੱਠੇ ਦਾ ਰਸਤਾ ਵੀ ਮੈਨੂੰ ਮਿਲ ਗਿਆ। ਅਤੇ ਹੁਣ ਜਿਹੜੇ ਸਾਡੇ ਵਿਰੋਧੀ ਸੀ ਉਹ ਦੁਬਾਰੇ ਫੇਰ ਪੰਚੀ ਸਰਪੰਚੀ 'ਚ ਖੜ੍ਹੇ ਹੋ ਗਏ ਵੀ ਅਸੀਂ ਦੁਬਾਰੇ ਫੇਰ ਇਹ ਕੰਮ ਕਰੀਏ। ਸਾਨੂੰ ਵਾਰ-ਵਾਰ ਧਮਕੀਆਂ ਵੀ ਦਿੰਦੇ ਹੈ ਵੀ ਅਸੀਂ ਤੁਹਾਡੇ ਤੋਂ ਵਾਰ-ਵਾਰ ਕਹਿੰਦੇ ਸਾਨੂੰ ਵੀ ਅਸੀਂ ਤੁਹਾਡੇ ਰਸਤਾ ਛਡਾ ਕੇ ਛੱਡੂਗੇ, ਜਿਵੇਂ ਮਰਜ਼ੀ ਕਰੀਏ। ਅਸੀਂ ਇਸੇ ਵਾਸਤੇ ਵੋਟਾਂ 'ਚ ਖੜ੍ਹੇ ਹੋਏ ਹਾਂ ਵੀ ਅਸੀਂ ਦੁਬਾਰੇ ਫੇਰ ਵਾਪਸ ਇਹ ਜਗ੍ਹਾ ਲੈਣੀ ਹੈ।
ਤੇ ਤੁਹਾਨੂੰ ਡਰ ਹੈ ਕਿ ਜੇ ਉਹ ਜਿੱਤ ਜਾਂਦੇ ਆ ਦੁਬਾਰਾ
ਹਾਂਜੀ ਹਾਂਜੀ
ਇਹ ਦੁਬਾਰਾ ਸਾਡਾ ਰਸਤਾ।
ਲਾਉਂਦੇ ਆ, ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਕਰਨਗੇ,
ਹਾਂ,
ਹਾਂਜੀ
ਜਿਹੜੀ ਤੁਸੀਂ ਇੰਨੀ ਲੰਬੀ ਲੜਾਈ ਲੜੀ ਹੈ ਉਹ ਦੁਬਾਰਾ ਹਾਰ ਜਾਓਗੇ?
ਹਾਂਜੀ ਹਾਂਜੀ, ਦੁਬਾਰੇ ਫੇਰ ਸਾਨੂੰ ਲੜਨੀ ਪੈਣੀ ਹੈ। ਹਾਂਜੀ, ਸਾਨੂੰ ਖਤਰਾ ਉਹਨਾਂ ਤੋਂ, ਕਰਨਗੇ ਉਹ ਜ਼ਰੂਰ, ਕਿਉਂ ਪਹਿਲ ਵਾਰ-ਵਾਰ ਸਾਡੇ ਕੋਲ ਸੁਨੇਹੇ ਆਉਂਦੇ ਨੇ ਵੀ ਅਸੀਂ ਵੋਟਾਂ 'ਚ ਖੜ੍ਹੇ ਹੋਵਾਂਗੇ, ਹਾਂ ਵਾਪਸ ਲਵਾਂਗੇ।
ਪਹਿਲਾਂ ਪੰਚ ਸਰਪੰਚ ਬਣਨਗੇ, ਫਿਰ ਅਸੀਂ ਆਹ ਜਗ੍ਹਾ ਫਿਰ ਵਾਪਸ ਲੈ ਸਕਦੇ ਹਾਂ।
ਤੁਹਾਡੇ ਪਰਿਵਾਰ ਚ ਹੋਰ ਕਿਹੜੇ ਮੈਂਬਰ ਨੇ?
ਸਾਡੇ ਪਰਿਵਾਰ 'ਚ ਜੀ, ਸਾਡੇ ਪਰਿਵਾਰ 'ਚ ਜੀ ਮੇਰੇ ਜੇਠ ਦਾ ਪਰਿਵਾਰ ਹੈ।
ਤੇ ਹੁਣ ਵੀ ਧਮਕੀਆਂ ਦਿੰਦੇ ਆ, ਸ਼ਰੇਆਮ ਧਮਕੀਆਂ ਮਿਲਦੀਆਂ ਨੇ,
ਹੁਣ ਤਾਂ ਬੇਟਾ ਹੀ ਹੈ ਜੀ, ਇਕੱਲਾ ਹੀ ਘਰੇ ਜੀ,
ਹਾਂਜੀ
ਧਮਕੀਆਂ ਦਿੰਦੇ ਆ ਤੁਹਾਨੂੰ
ਹਾਂਜੀ, ਧਮਕੀਆਂ ਦਿੰਦੇ ਆ ਕਿ ਸਾਡੇ ਪਰਿਵਾਰ 'ਚ ਮੇਰਾ ਬੇਟਾ ਉਹ ਵੀ ਬਾਹਰ ਹੈ। ਅਸੀਂ ਸੱਸ ਨੂੰਹ ਹੈ, ਦੋ ਬੱਚੇ, ਤਿੰਨ ਬੱਚੇ ਸਾਡੇ ਕੋਲ। ਅਸੀਂ ਇਕੱਲੀਆਂ ਦੋਨੋਂ ਜਣੀਆਂ ਨਾਲ ਬਲਵਿੰਦਰ ਸਿੰਘ ਨਾਲ ਕੁੰਬੜੇ ਨਾਲ ਰਲ ਕੇ ਅਸੀਂ ਲੜਾਈ ਲੜੀ ਹੈ।
ਤੇ ਸਰਪੰਚ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੁੰਦਾ ਹੈ ਤੁਹਾਡੇ ਨਾਲ?
ਸਾਡੇ ਜਿਹੜਾ ਪਹਿਲਾਂ ਸਰਪੰਚ ਸੀ ਉਹਨਾਂ ਦਾ ਸਹਿਯੋਗ ਚ ਸਾਡੇ ਨਾਲ ਚੰਗਾ ਸੀ, ਜਿਹੜਾ ਹੁਣ ਸਾਡੇ ਨਾਲ ਦੁਬਾਰੇ ਬਣਨ ਲੱਗਿਆ ਉਹ ਉਹਨਾਂ ਦੀ ਪਾਰਟੀ ਦਾ, ਉਹ ਵੀ ਵਾਰ-ਵਾਰ ਕਹਿੰਦਾ ਵੀ ਅਸੀਂ ਛਡਾਵਾਂਗੇ ਜਗ੍ਹਾ। ਅਤੇ ਬਾਕੀ ਜਿਹੜੇ ਐਮ ਐਲ ਏ ਆ ਇਹ ਹਰਬੰਸ ਸਿੰਘ, ਕੁਲਵੰਤ ਸਿੰਘ, ਉਹਨਾਂ ਨਾਲ ਰਲ ਕੇ ਕਹਿੰਦੇ ਵੀ ਅਸੀਂ ਜਗ੍ਹਾ ਛਡਾਵਾਂਗੇ ਜ਼ਰੂਰ।
ਕੁਲਵੰਤ ਸਿੰਘ। ਅਸੀਂ ਪਾਰਟੀ ਦੇ ਮੈਂਬਰ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਅਸੀਂ ਪੰਚਾਇਤ ਬਣੂਗੀ, ਸਾਡਾ ਐਮ ਐਲ ਏ ਹੈ, ਇਹੀ ਜਗ੍ਹਾ ਤੁਹਾਨੂੰ ਵਾਪਸ ਲੈ ਕੇ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਆਹੀ ਕੁਛ ਕਹਿੰਦੇ ਸਾਨੂੰ।
ਤੇ ਕੁੰਬੜਾ ਸਾਹਿਬ, ਤੁਹਾਨੂੰ ਕੀ ਲੱਗਦਾ ਮਤਲਬ ਇਸ ਚੋਣ 'ਚ ਧੱਕਾਸ਼ਾਹੀ ਵੀ ਹੋਵੇਗੀ, ਜ਼ਬਰਦਸਤੀ ਵੀ ਕੀਤਾ ਜਾਏਗਾ, ਮਤਲਬ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਹੁਤ ਸਾਰਾ ਪਿੰਡਾਂ 'ਚ ਪਹਿਲਾਂ ਵੀ ਹੋਇਆ, ਲੜਾਈ ਝਗੜੇ ਵੀ ਹੁੰਦੇ, ਮਾਰਕੁੱਟ ਵੀ ਹੁੰਦੀ, ਇਲੈਕਸ਼ਨ 'ਚ ਕੀ ਨਹੀਂ ਹੁੰਦਾ, ਤੇ ਸਾਰਾ ਕੁਝ ਜਿਹੜਾ ਇਲੈਕਸ਼ਨ ਤੋਂ ਸਾਰਾ ਹੋ ਜਾਂਦਾ। ਇਹ ਪਿੰਡ ਦੇ ਪੰਚਾਇਤਾਂ 'ਚ ਐਮ ਸੀ ਦੀ ਚੋਣ ਹੋਏ, ਬਲਾਕ ਸੰਮਤੀ ਦੀ ਹੋਏ, ਜ਼ਿਲ੍ਹਾ ਪ੍ਰੀਸ਼ਦ ਦੀ ਹੋਏ, ਐਮ ਐਲ ਏ ਦੀ ਤਾਂ ਵੱਡੀ ਇਲੈਕਸ਼ਨ ਹੈ ਜਦੋਂ ਹੁੰਦੀ ਹੁੰਦੀ ਹੈ। ਤਾਂ ਇਹ ਪੰਚੀ ਸਰਪੰਚੀ ਵਾਸਤੇ ਵੀ ਬਹੁਤ ਜ਼ੋਰ ਲਾਇਆ ਹੁੰਦਾ ਲੋਕਾਂ ਨੇ।
ਕੁਮਰਾ ਸਾਹਿਬ, ਆਖਰੀ ਸਵਾਲ ਹੈਗਾ, ਇੱਕ ਪਾਸੇ ਸਰਕਾਰ ਕਰਪਸ਼ਨ ਦੇ ਵਾਸਤੇ ਨੰਬਰ ਜਾਰੀ ਕਰ ਰਹੀ ਹੈ, ਬੜਾ ਕੀ ਕਹਿੰਦੇ ਆ ਜ਼ੋਰ ਲਗਾ ਰਹੀ ਕਰਪਸ਼ਨ ਖਤਮ ਹੋਵੇ, ਦੂਜੇ ਪਾਸੇ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਪੈ- ਕਰਨੀ ਪੈ ਰਹੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ। ਕੀ ਲੱਗਦਾ ਹੈਗਾ ਕਿ ਸਰਕਾਰ ਸਿਰਫ ਗੱਲਾਂ ਜੋਗੀ ਹੀ ਕਰਪਸ਼ਨ ਦੇ ਵਾਸਤੇ ਕਰਦੀ ਹੈ?
ਸਾਡੇ ਕੋਲੇ ਹਲਫੀਆ ਬਿਆਨ ਆਏ ਨੇ, ਉਹ ਤਾਂ ਕਹਿੰਦੀ ਨਾ ਗੁਪਤ ਰੱਖਿਆ ਜਾਊ, ਸਾਨੂੰ ਐਫੀਡੇਵਿਟ ਦੇ ਕੇ ਦੱਸ ਰਹੇ ਨੇ। ਅਸੀਂ ਤੁਹਾਡੇ ਰਾਹੀਂ ਐਫੀਡੇਵਿਟ ਜਾਰੀ ਕਰ ਸਕਦੇ ਹਾਂ। ਸਾਡੇ ਕੋਲੇ ਦਸ ਕ ਐਫੀਡੇਵਿਟ ਵੀਹ ਪਏ ਨੇ, ਦਸ ਤਾਂ ਸਾਡੇ ਕੋਲੇ ਨਗਰ ਨਿਗਮ ਮੁਹਾਲੀ ਦੇ ਪਏ ਨੇ, ਦੋ ਪੁਲਿਸ ਕਰਮਚਾਰੀਆਂ ਖਿਲਾਫ ਸੋਹਾਣਾ ਥਾਣੇ ਦੇ ਖਿਲਾਫ ਐਫ I affidavit ਆਏ ਪਏ ਨੇ। ਸਾਡੇ ਕੋਲ ਤਾਂ ਐਫੀਡੇਵਿਟ ਆਏ ਹੋਏ ਨੇ ਜਿਹੜੇ ਮੁੱਖ ਮੰਤਰੀ ਨੂੰ ਭੇਜਦੇ, ਡੀਸੀ ਨੂੰ ਭੇਜਦੇ, ਐਸਐਸਪੀ ਮੁਹਾਲੀ ਨੂੰ ਭੇਜਦੇ। ਸਾਡੇ ਕੋਲ ਹਲਫੀਆ ਬਿਆਨ ਪਏ, ਹਲਫੀਆ ਬਿਆਨਾਂ ਤੋਂ ਕਾਰਵਾਈ ਨਹੀਂ ਹੁੰਦੀ ਹੈ, ਫਿਰ ਕਰਪਸ਼ਨ ਕਿਵੇਂ ਮੁਕਤ ਹੋ ਜਾਊਗੀ?
ਨਤੀਜਾ ਕੋਈ ਨਹੀਂ ਨਿਕਲ ਰਿਹਾ ਹੈਗਾ।
ਕੋਈ ਨਤੀਜਾ ਨਹੀਂ, ਕੋਈ ਵਾਸਤਾ ਨਹੀਂ। ਹਾਥੀ ਦੇ ਦੰਦ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ ਨੇ, ਕਹਿਣਾ ਕੁਝ ਹੋਰ ਹੈ, ਕਰਨੀ ਕੁਝ ਹੋਰ ਹੈ।